ਤੁਹਾਡੀ ਪੰਥ ਜਾਂ ਤੁਹਾਡੀ ਸੰਪਰਦਾ ਦੇ ਅੰਦਰ ਜਿਹੜਾ ਆਨੰਦ ਕਾਰਜ ਦਾ ਤਰੀਕਾ, ਉਹ ਅੱਗ ਬਾਲੀ ਜਾਂਦੀ ਹੈਗੀ, ਹੈ ਨਾ, ਤਾਂ ਉਹਨੂੰ ਲੈ ਕੇ ਕਾਫੀ ਸਵਾਲ ਖੜ੍ਹੇ ਹੁੰਦੇ ਨੇ ਜੀ।
ਇਹ ਆਨੰਦ ਕਾਰਜ ਦੀ ਸਾਰਿਆਂ ਤੋਂ ਪਹਿਲਾਂ ਰਸਮ ਅਠਾਰਾਂ ਸੌ ਤਰੇਹਠ ਥਰਡ ਜੂਨ ਨੂੰ ਸ਼ੁਰੂ ਹੀ ਸਤਿਗੁਰੂ ਰਾਮ ਸਿੰਘ ਨੇ ਕੀਤੀ ਹੈ ਜੀ। ਉਸ ਤੋਂ ਪਹਿਲੇ ਜਿੰਨੇ ਆਨੰਦ ਕਾਰਜ ਹੁੰਦੇ ਸੀ, ਜਿਹੜੇ ਸਿੱਖਾਂ ਦੇ ਵੀ ਆਨੰਦ ਕਾਰਜ ਹੋਏ ਨੇ, ਈਵਨ ਜਿੱਥੋਂ ਤੱਕ ਮੈਨੂੰ ਪਤਾ ਮਹਾਰਾਜਾ ਰਣਜੀਤ ਸਿੰਘ ਦੇ ਵੀ ਜਿਹੜਾ ਉਹਨਾਂ ਦਾ ਵੀ ਜਿਹੜਾ ਹੋਇਆ, ਉਹ ਆਨੰਦ ਕਾਰਜ ਨਹੀਂ ਹੋਇਆ। ਉਹਨਾਂ ਦਾ ਵਿਆਹ ਜਿਹੜੇ ਹੁੰਦੇ ਸੀ, ਜੋ ਚੱਲਦੀ ਆਉਂਦੀ ਰੀਤੀ ਸੀ ਪੁਰਾਣੀ, ਜਿਹੜੀ ਵੇਦ ਰੀਤੀ ਸੀ, ਉਹਦੇ ਨਾਲ ਹੀ ਉਹਨਾਂ ਦੇ ਵਿਆਹ ਹੁੰਦੇ ਸੀ। ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਵੀ ਵਿਆਹ ਹੋਏ, ਜਿਹੜੇ ਪਹਿਲੇ ਗੁਰੂ ਸਾਹਿਬਾਨ ਦੇ ਵੀ ਹੋਏ, ਉਹ ਵੀ ਸਾਡੇ ਉਹਨਾਂ ਹੀ ਪੁਰਾਣੀ ਚੱਲਦੀ ਆਉਂਦੀ ਰੀਤ ਨਾਲ ਹੋਏ। ਕੁਝ ਜਗ੍ਹਾ ਇੰਨਾ ਕੁ ਆਉਂਦਾ ਕਿ ਆਨੰਦ ਸਾਹਿਬ ਪੜ੍ਹਿਆ ਗਿਆ। ਆਨੰਦ ਕਾਰਜ ਦੀ ਰਸਮ ਸ਼ੁਰੂ ਕੀਤੀ ਇਹ ਸਤਿਗੁਰੂ ਰਾਮ ਸਿੰਘ ਨੇ ਥਰਡ ਜੂਨ ਅਠਾਰਾਂ ਸੌ ਤਰੇਹਠ ਨੂੰ ਸ਼ੁਰੂ ਕੀਤੀ ਪਿੰਡ ਖੋਟੇ ਤੋਂ, ਔਰ ਉਸ ਚੀਜ਼ ਦੇ ਬੜੇ ਪ੍ਰੂਫ ਮਿਲਦੇ ਨੇ।
ਹੂੰ
ਔਰ ਉਸ ਚੀਜ਼ ਦਾ ਇੱਕ ਬੜੇ ਮਸ਼ਹੂਰ ਸਾਡੇ ਜੋ ਸਿੱਖ ਇਤਿਹਾਸਕਾਰ ਨੇ ਗਿਆਨੀ ਗਿਆਨ ਸਿੰਘ ਜੀ ਨੇ ਵੀ ਉਸ ਚੀਜ਼ ਦਾ ਜ਼ਿਕਰ ਕੀਤਾ ਹੋਇਆ ਕਿ ਇਹ ਆਨੰਦ ਜਿਹੜੇ ਸਾਰਿਆਂ ਤੋਂ ਪਹਿਲਾਂ ਪੜ੍ਹਾਏ, ਇਹ ਸਤਿਗੁਰੂ ਰਾਮ ਸਿੰਘ ਜੀ ਨੇ ਪੜ੍ਹਾਏ।